ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲਗਾਤਾਰ ਕਿਸਾਨਾਂ ਦੇ ਵੱਲੋਂ Hans Raj Hans ਦਾ ਵਿਰੋਧ ਜਾਰੀ ਹੈ। ਜੇਕਰ ਗੱਲ ਕਰੀਏ ਤਾਂ ਸਵੇਰੇ ਕਿਸਾਨਾਂ ਦੇ ਵੱਲੋਂ Hans Raj Hans ਦਾ ਜਬਰਦਸਤ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਦੁਪਹਿਰ ਵੇਲੇ Hans Raj Hans ਜਦੋਂ Moga ਪਹੁੰਚੇ ਤਾਂ ਉੱਥੇ ਵੀ ਕਿਸਾਨਾਂ ਦੇ ਵੱਲੋਂ Hans Raj Hans ਦਾ ਜਬਰਦਸਤ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ Hans Raj Hans ਹੋਰਾਂ ਦੇ ਵੱਲੋਂ ਜਿਹੜਾ ਜਨਤਾ ਸੰਬੋਧਨ ਕੀਤਾ ਗਿਆ, ਜਨਤਾ ਦੇ ਰੂਬਰੂ ਹੋਏ Hans Raj Hans ਤੇ ਉਸ ਤੋਂ ਬਾਅਦ ਜਦੋਂ ਪਾਰਟੀ ਵਰਕਰ ਦੇ ਨਾਲ ਮੀਟਿੰਗ ਕਰਨ ਪਹੁੰਚੇ ਤਾਂ ਕਿਸਾਨਾਂ ਦੇ ਵੱਲੋਂ ਉੱਥੋਂ ਵੀ Hans Raj Hans ਦਾ ਘਿਰਾਓ ਕੀਤਾ ਗਿਆ, ਜਿਸ ਤੋਂ ਬਾਅਦ Hans Raj Hans ਹੋਰਾਂ ਨੇ ਕਿਸਾਨਾਂ ਦੇ ਵਿਰੋਧ ਦਾ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਇਹਨਾਂ ਅੱਖਾਂ ਨੂੰ ਸਿਰਫ ਪਿਆਰ ਦਿੰਦਾ ਹੈ, ਵਿਰੋਧ ਨਹੀਂ। ਸੋ ਹੋਰ ਕਿਸਾਨਾਂ ਦੇ ਉੱਤੇ ਬਿਆਨਬਾਜ਼ੀ ਕਰਨ ਤੋਂ ਬਚਦੇ ਹੋਏ ਦਿਖਾਈ ਦਿੱਤੇ Hans Raj Hans.
ਬਹੁਤ ਅੱਛਾ ਰਿਸਪੌਂਸ ਹੈ, ਲੋਕਾਂ 'ਚ ਬਹੁਤ ਉਤਸ਼ਾਹ ਆ, ਬੜੀ ਕਿਰਪਾ ਹੋ ਰਹੀ ਗੁਰੂ ਦੀ।
ਪਰ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਜਿਹੜਾ ਪਾੜਾ ਕਿਸਾਨਾਂ ਤੇ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੇ, ਉਹਨੂੰ ਕਿਵੇਂ ਖਤਮ ਕੀਤਾ ਜਾ ਸਕਦਾ?
ਇੱਥੇ ਤੁਹਾਨੂੰ ਹਨੇਰਾ ਨਜ਼ਰ ਆ ਰਿਹਾ ਕਿਤੇ? ਕਿਉਂ ਨਹੀਂ ਆ ਰਿਹਾ, ਦੱਸੋ ਮੈਨੂੰ? ਰੌਸ਼ਨੀ ਹੈ। ਸਾਨੂੰ ਪਿਆਰ ਤੋਂ ਸਿਵਾ ਕੁਛ ਨਜ਼ਰ ਨਹੀਂ ਆਉਂਦਾ। ਸਾਨੂੰ ਪਿਆਰ ਇੰਨਾ ਮਿਲ ਰਿਹਾ, ਉਹੀ ਨਜ਼ਰ ਆ ਰਿਹਾ ਬਸ।
ਸ਼ੁਕਰੀਆ। ਅੰਕਲ ਜੀ, ਅੱਜ ਜਿਹੜੀ ਚੋਣ ਮੀਟਿੰਗ ਰੱਖੀ ਗਈ ਆ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਜੀ ਲੋਕਾਂ ਦਾ?
ਅੱਜ ਇਹ ਸਾਡੀ ਚੋਣ ਮੀਟਿੰਗ ਨਹੀਂ ਸੀ, ਕਾਰਿਆਕਰਤਾ ਮੀਟਿੰਗ ਸੀਗੀ ਜੀ, ਜੋ ਮੰਡਲ ਤੌਰ ਦੇ ਉੱਤੇ ਸਾਡੇ ਬੂਥ ਇੰਚਾਰਜ ਨੇ ਸਾਰਿਆਂ ਨੂੰ ਅਸੀਂ ਇਕੱਠੇ ਕੀਤਾ ਸੀਗਾ, ਜੋ Hans Raj Hans ਦੀਆਂ ਬਾਹਾਂ ਬਣ ਕੇ ਇਹਨਾਂ ਦੇ ਨਾਲ ਕੰਮ ਕਰ ਰਹੇ ਨੇ। ਔਰ ਹਲਕਾ ਨਿਹਾਲ ਸਿੰਘ ਵਾਲਾ ਵਿੱਚੋਂ ਜਿਵੇਂ ਜਿਸ ਤਰ੍ਹਾਂ ਦਾ ਅੱਜ ਪਿਆਰ ਮਿਲਿਆ ਤੁਸੀਂ ਦੇਖਿਆ, ਔਰ ਬਿਨਾਂ ਕਿਸੇ ਨੂੰ ਬੁਲਾਏ ਤੇ ਸਾਡੇ ਕਾਰਿਆਕਰਤਾ ਭੱਜੇ ਨੱਠੇ ਆਏ ਨੇ। ਇਸ ਦਾ ਮਤਲਬ ਵੀ ਸਾਡੇ ਸੀ ਹਲਕੇ ਨਿਹਾਲ ਸਿੰਘ ਵਾਲਾ ਵਿੱਚ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ।